ਸਤਿ ਸ਼੍ਰੀ ਅਕਾਲ ਦੋਸਤੋ, ਪਾਣੀ ਦੀ ਸਪੀਡ ਚੈੱਕ ਕਰੋ ਤੁਸੀਂ, ਕਿੰਨੀ ਰਫ਼ਤਾਰ ਨਾਲ ਪਾਣੀ ਜਿਹੜਾ ਕਿ ਵੱਧ ਰਿਹਾ ਹੈ ਸਤਲੁਜ ਦਰਿਆ ਦਾ। ਤਸਵੀਰਾਂ ਦੇਖ ਸਕਦੇ ਹੋ ਕਿੰਨੀਆਂ ਖੌਫਨਾਕ ਨੇ, ਕਿਉਂਕਿ ਇੰਨਾ ਜ਼ਿਆਦਾ ਸਪੀਡ ਨਾਲ ਪਾਣੀ ਵਧਣਾ ਯਾਨੀ ਕਿ ਨੁਕਸਾਨ ਹੋ ਸਕਦਾ ਕਿਸਾਨਾਂ ਦੇ ਲਈ ਔਰ ਉਹਨਾਂ ਦੀਆਂ ਜਿਹੜੀਆਂ ਫਸਲਾਂ ਖਰਾਬ ਹੋ ਸਕਦੀਆਂ ਨੇ। ਜਿਹੜੇ ਹਿਸਾਬ ਨਾਲ ਪਾਣੀ ਦੀ ਰਫ਼ਤਾਰ ਤੁਸੀਂ ਦੇਖ ਸਕਦੇ ਹੋ ਕਿ ਇੰਨੀ ਜਲਦੀ ਪਾਣੀ ਦਾ ਵਧਣਾ, ਅੱਧੇ ਫੁੱਟ ਦਾ ਫਰਕ ਹੈ ਬਸ। ਜਿਹੜੀਆਂ ਤਾਂ ਬੰਨ ਦੇ ਅੰਦਰ ਨੇ ਫਸਲਾਂ, ਉਹ ਅਜੇ ਸੁਰੱਖਿਅਤ ਨੇ, ਔਰ ਜਿਹੜੀਆਂ ਦਰਿਆ ਦੇ ਕੰਢਿਆਂ 'ਤੇ ਜਿਹੜੀਆਂ ਝੋਨਾ ਲੱਗਿਆ, ਉਹਨਾਂ 'ਚ ਪਾਣੀ ਬਿਲਕੁਲ ਸਾਰਾ ਜਿਹੜਾ ਹੈ ਵੜ ਚੁੱਕਾ ਹੈ ਔਰ ਨੁਕਸਾਨ ਹੋ ਸਕਦਾ ਹੈ ਆਉਣ ਵਾਲੇ ਟਾਈਮ 'ਚ, ਕਿਉਂਕਿ ਪਾਣੀ ਦਾ ਪੱਧਰ ਹੋਰ ਵੀ ਵੱਧ ਸਕਦਾ ਹੈ। ਪਿੱਛੇ ਬਹੁਤ ਜ਼ਿਆਦਾ ਬਾਰਿਸ਼ਾਂ ਹੋ ਰਹੀਆਂ ਨੇ, ਭਾਖੜਾ ਡੈਮ ਤੋਂ ਪਾਣੀ ਹੋਰ ਵੀ ਛੱਡਿਆ ਜਾ ਰਿਹਾ। ਕਿਸਾਨਾਂ ਨੂੰ ਸੁਰੱਖਿਅਤ ਹੋਣ ਦੇ ਲਈ ਆਪਣੇ ਬੰਨੀਆਂ ਵਗੈਰਾ ਜੋ ਬੰਨ ਲੱਗੇ ਹੋਏ ਉਹਨਾਂ ਨੂੰ ਥੋੜ੍ਹਾ ਜਿਹਾ ਸਹੀ ਕਰਨਾ ਚਾਹੀਦਾ, ਕਿਉਂਕਿ ਪਾਣੀ ਦਾ ਕੋਈ ਪਤਾ ਨਹੀਂ ਕਿੰਨਾ ਆ ਸਕਦਾ ਹੈ ਔਰ ਇਸ ਤੋਂ ਬਚਾਅ ਹੀ ਕਰਨ 'ਚ ਫਾਇਦਾ ਹੈ, ਕਿਉਂਕਿ ਨੁਕਸਾਨ ਕਾਫੀ ਜ਼ਿਆਦਾ ਹੋ ਸਕਦਾ ਹੈ। ਮਿਹਨਤ ਕਿਸਾਨਾਂ ਨੇ ਬਹੁਤ ਕੀਤੀ ਝੋਨੇ 'ਚ, ਜੇਕਰ ਝੋਨਾ ਕਿਸਾਨਾਂ ਦਾ ਖਰਾਬ ਹੁੰਦਾ ਤਾਂ ਕਾਫੀ ਜ਼ਿਆਦਾ ਜਿਹੜਾ ਘਾਟੇ ਦਾ ਨੁਕਸਾਨ ਹੋ ਸਕਦਾ। ਆਸ਼ਾ ਕਰਦਾ ਵੀਡੀਓ ਪਸੰਦ ਆਇਆ, ਜੇਕਰ ਪਸੰਦ ਆਇਆ ਲਾਈਕ ਸ਼ੇਅਰ।